ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਭਾਅ ਸਿਰ ਦਾ ਵਛੇਰਾ ਲੈ ਕੇ ਆਏ ਆ ਆਪਾਂ, ਤੇ ਅੱਗੇ ਵੀ ਭਾਅ ਸਿਰ ਦੇ ਜਾਨਵਰ ਤੁਹਾਡੇ ਵਾਸਤੇ ਲਿਆਉਂਦੇ ਰਵਾਂਗੇ, ਤੇ ਤੁਸੀਂ ਵੀ ਥੋੜ੍ਹਾ ਬਹੁਤਾ ਸਹਿਯੋਗ ਦਿਆ ਕਰੋ। ਪੇਜ ਨੂੰ ਫੋਲੋ ਕਰ ਲਓ ਜਿਨ੍ਹਾਂ ਨੇ ਹਾਲੇ ਤੱਕ ਪੇਜ ਫੋਲੋ ਨਹੀਂ ਕੀਤਾ, ਤੇ ਬਾਕੀ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਬੱਚਾ ਦਿਖਾਉਣ ਲੱਗਿਆ ਤੇ ਕਰਦੇ ਆ ਆਪਾਂ ਇਹਦੀ ਡਿਟੇਲ ਬਾਰੇ ਗੱਲਬਾਤ। ਤੇ 8 ਮਹੀਨੇ ਉਮਰ ਦੱਸੀ ਆ ਜੀ ਮਾਲਕ ਵੀਰਾਂ ਨੇ, ਤੇ ਮਾਂ ਇਹਦੀ ਪੰਜ ਕਲਿਆਣੀ ਆ, ਤੇ ਚੰਗੀ ਹਾਈਟ ਕਰੂ ਮਿੱਤਰੋ ਆਉਣ ਵਾਲੇ ਸਮੇਂ 'ਚ ਬੱਚਾ। ਤੇ ਨਵਾਂ ਸ਼ਹਿਰ ਏਰੀਆ ਬਾਈ ਹੋਰਿਆਂ ਦਾ, ਤੇ ਮੁੱਲ ਬਾਈ ਹੋਰੇ ਕਰਦੇ ਆ ਜੀ 40,000, ਬਾਕੀ ਮੌਕੇ ਤੇ ਹੋ ਜੂ, 35 ਦੇ ਨੇੜੇ ਤੇੜੇ ਬਣ ਸਕਦਾ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ, ਗੱਲਬਾਤ ਤੁਸੀਂ ਕਰ ਲਓ ਜੀ। ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਪਵਾ ਕੇ ਜਾਨਵਰ ਸੇਲ ਕਰਨਾ ਤਾਂ ਵੀਡੀਓ ਦੇ ਐਂਡ ਵਿੱਚ ਮੇਰਾ ਨੰਬਰ ਚੱਲ ਰਿਹਾ, ਇਹ ਨੰਬਰ ਤੇ WhatsApp ਤੇ ਮੈਸੇਜ ਕਰਿਓ ਮੇਰੇ ਵੀਰ ਭਰਾਵੋ। ਤੇ ਬਾਕੀ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਕਰਵਾਉਣ ਲਈ ਗੱਲਬਾਤ ਕਰ ਲਿਓ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।